ਅੱਜ ਜਿਹੜਾ ਸ਼ਹੀਦ ਸੁਭਕਰਨ ਸਿੰਘ ਜੀ ਦੇ ਅ, ਜਿਹੜਾ ਸ਼ਹੀਦੀ ਸਮਾਗਮ ਹੈ, ਉਹ 'ਚ ਜਿਹੜੇ ਫੈਸਲੇ ਕੀਤੇ ਆ, ਬੋਲਦੇ ਦਿੱਤੀ ਹਿੰਦੀ ਤੋ ਉਹਦੇ ਵਿੱਚ ਇੱਕ ਤਾਂ ਸੀਗਾ ਵੀ ਛੇ ਮਾਰਚ ਨੂੰ ਸਰਕਾਰ ਕਹਿ ਰਹੀ ਆ ਵੀ ਰੇਲਾਂ ਤੇ ਆ ਜਾਓ, ਬੱਸਾਂ ਤੇ ਆ ਜਾਓ, ਟਰੱਕਾਂ ਤੇ ਆ ਜਾਓ, ਟਰੈਕਟਰ ਟਰਾਲੀਆਂ ਤੇ ਨਾ ਜਾਓ।
ਹਾਂਜੀ ਹਾਂਜੀ।
ਸਾਡੇ ਬਹੁਤ ਸਾਰੇ ਸੂਬੇ ਆ ਜਿਨ੍ਹਾਂ ਕੋਲੇ ਟਰੈਕਟਰ ਟਰਾਲੀ ਹੈ ਹੀ ਨਹੀਂ, ਉਹ ਅਫੋਰਡ ਵੀ ਨਹੀਂ ਕਰ ਸਕਦੇ, ਦੂਰ ਜ਼ਿਆਦਾ ਵਾ। ਤਾਂ ਅਸੀਂ ਉਹਨਾਂ ਨਾਲ ਫੈਸਲਾ ਕੀਤਾ ਵੀ ਤੁਸੀਂ ਭਾਈ ਜਾ ਵੜੋ। ਹੁਣ ਪਹਿਲੀ ਵਾਰ ਤਾਂ ਤੁਹਾਨੂੰ ਗ੍ਰਿਫਤਾਰ ਕਰਕੇ ਨਾ ਪਛਾਣ ਮੋੜਤਾ, ਐਤਕੀ ਜਿਹੜਾ ਮਾੜਾ ਮੋਟਾ ਚਿਹਰਾ ਡਿਕਟੇਟਰ ਸਰਕਾਰ ਦਾ ਬਚ ਗਿਆ, ਉਹ ਨੰਗਾ ਹੋ ਜੂ ਵੀ ਦਿੱਲੀ ਤੋਂ ਨਹੀਂ ਜਾਣ ਦਿੰਦੇ, ਜਾਂ ਫਿਰ ਜੰਤਰ ਮੰਤਰ ਤੇ ਬਈ ਧਰਨਾ ਲਵਾ ਲੈਣ, ਠੀਕ ਆ, ਫਿਰ ਸਫਲ ਹੋ ਜੂ ਵੀ ਵਾਕਿਆ ਇਹ ਢੰਗ ਵਧੀਆ। ਇਹਦੇ ਲਈ ਸਾਡੇ ਜਿਹੜੇ ਪੰਜਾਬ ਹਰਿਆਣੇ ਨੂੰ ਛੱਡ ਕੇ ਅਨਦਰ ਸਟੇਟ ਨੇ, ਉਹ ਦਿੱਲੀ ਵੱਲ ਨੂੰ ਛੇ ਮਾਰਚ ਨੂੰ ਵਧਣਗੇ ਆਪਣੇ ਆਪਣੇ ਢੰਗ ਨਾਲ। ਉਹਨਾਂ ਦੀਆਂ ਖੁਦ ਦੀਆਂ ਵੀਡੀਓ ਆਉਣਗੀਆਂ, ਅਸੀਂ ਕਿੱਥੋਂ ਚੱਲਣਾ, ਕਿਵੇਂ ਚੱਲਣਾ, ਉਹ ਅਸੀਂ ਮੀਡੀਆ ਨਾਲ ਸ਼ੇਅਰ ਕਰ ਦਿਆਂਗੇ। ਦਸ ਮਾਰਚ ਨੂੰ ਪੂਰਾ ਦੇਸ਼ ਵਿਆਪੀ ਰੇਲ ਪਹੀਆ ਜਾਮ ਕਰਨਾ ਅਸੀਂ ਬਾਰਾਂ ਤੋਂ ਚਾਰ ਘੰਟੇ। ਹਜੇ ਸ਼ੁਰੂਆਤ ਆ, ਸਰਕਾਰ ਇਹ ਨਾ ਸਮਝੇ ਸਮਾਂ ਦੇ ਰਹੇ ਹਾਂ। ਦੇਖੋ ਗਾਹਾਂ ਕਿਵੇਂ ਵੱਧਦੇ ਇਹ ਚੀਜ਼ਾਂ, ਔਰ ਅਸੀਂ ਨਹੀਂ ਚਾਹੁੰਦੇ ਵੀ ਲੰਮੀ ਲੋਕਾਂ ਨੂੰ ਖੱਜਲ ਖਰਾਬੀ ਹੋਵੇ। ਤੋ ਇਸ ਕਰਕੇ ਬਾਰਾਂ ਤੋਂ ਚਾਰ ਦਾ ਸੱਦਾ ਦਿੱਤਾ ਗਿਆ। ਔਰ ਆਉਣ ਵਾਲੇ ਸਮੇਂ 'ਚ ਕੁਝ ਸੱਦੇ ਸੀ ਜਿਹੜੇ ਰੋਕ ਲਏ ਗਏ, ਆਉਣ ਵਾਲੇ ਸਮੇਂ 'ਚ ਉਹ ਸੱਦੇ ਵੀ ਤੁਹਾਡੇ ਸਾਹਮਣੇ ਆਉਣੇ ਹੈਗੇ ਆ। ਤੋ ਇਹ ਦੋ ਸੱਦੇ ਸੀ ਜਿਹੜੇ ਦੋਵਾਂ ਫੋਰਮਾਂ ਵੱਲੋਂ ਜਿਹੜਾ ਵਾ ਸਾਂਝੇ ਰੂਪ ਵਿੱਚ ਅੱਜ ਸ਼ਹੀਦ ਸੁਭਕਰਨ ਸਿੰਘ ਜੀ ਸ਼ਹੀਦੀ ਤੇ ਆਪਾਂ ਦੇਣੇ ਸੀ, ਪੂਰੇ ਦੇਸ਼ ਨੂੰ ਦਿੱਤੇ ਆ। ਔਰ ਇੱਕ ਵਿਸ਼ੇਸ਼ ਅਪੀਲ ਜਿਹੜੀ ਅੱਜ ਸੀਗੀ ਵੀ ਪੰਜਾਬ ਦੇ ਬਾਰਾਂ ਤੋਂ ਤੇਰਾਂ ਹਜ਼ਾਰ ਪਿੰਡ ਨੇ, ਤਾਂ ਇਹ ਮੰਗਾਂ ਤਾਂ ਹੀ ਪੂਰੀਆਂ ਹੋ ਸਕਦੀਆਂ ਜੇ ਸਾਡੇ ਪਿੰਡ ਦਾ ਪੂਰਾ ਪਿੰਡ, ਉਹ ਚਾਹੇ ਕਿਸਾਨ ਆ, ਚਾਹੇ ਖੇਤ ਮਜ਼ਦੂਰ ਆ, ਚਾਹੇ ਕੋਈ ਵੀ ਆ, ਮੁਲਾਜ਼ਮ ਆ, ਜੋ ਵੀ ਆ, ਸਾਬਕਾ ਪੰਚਾਇਤਾਂ, ਅੱਡ ਅੱਡ ਪਾਰਟੀਆਂ ਨੇ, ਸਾਰਿਆਂ ਨੂੰ ਬੇਨਤੀ ਕਰਦੇ ਵੀ ਪਾਰਟੀ ਬਾਜੀ ਤੋਂ ਤਾਂਹ ਹੋ ਜਾਓ, ਧੜੇਬੰਦੀ ਤੋਂ ਤਾਂਹ ਹੋ ਜਾਓ। ਲੜਾਈ ਐਮਐਸਪੀ ਗਰੰਟੀ ਕਾਨੂੰਨ ਦੀ ਸਾਡੀ ਨਹੀਂ ਹੈ ਇਕੱਲਿਆਂ ਦੀ, ਇਹ ਸਾਰੇ ਦੀ ਆ, ਪੰਜਾਬ ਦੀ ਆ, ਦੇਸ਼ ਦੀ ਲੜਾਈ ਆ। ਬਾਕੀ ਮੰਗਾਂ ਨੇ, ਔਰ ਹਰ ਪਿੰਡ ਦੇ ਵਿੱਚੋਂ ਮਤੇ ਪਾਸ ਕਰਕੇ, ਫੰਡ ਇਕੱਠਾ ਕਰਕੇ ਹਰੇਕ ਪਿੰਡ ਦੀ ਟਰੈਕਟਰ ਟਰਾਲੀ ਬਾਰਡਰਾਂ ਤੇ ਪੁੱਜੇ, ਇਹ ਸਾਡਾ ਕੰਮ ਆ। ਸਰਕਾਰ ਸਿਆਸੀ ਨੁਕਸਾਨ ਸਿਰਾਂ ਤੋਂ ਗਿਣਦੀ ਹੁੰਦੀ ਆ, ਗਿਣਤੀਆਂ ਤੋਂ ਗਿਣਤੀ ਲਾਉਂਦੀ ਹੁੰਦੀ ਆ। ਸੋ ਇਹ ਕੋਟਾ ਵੀ ਅਸੀਂ ਉਹਦਾ ਪੂਰਾ ਕਰ ਦੇਣਾ ਵਾ ਵੀ ਭਾਈ ਦੇਖ ਲਓ, ਲੋਕਾਂ ਦਾ ਹੜ੍ਹ ਆ ਗਿਆ, ਔਰ ਉਹ ਹੜ੍ਹ ਗਾਹਾਂ ਹੋਰ ਵੱਡੇ ਤੇ ਤਿੱਖੇ ਫੈਸਲੇ ਆਉਣ ਵਾਲੇ ਸਮੇਂ 'ਚ ਅੰਦੋਲਨ 'ਚ ਹੋਣਗੇ, ਔਰ ਅੰਦੋਲਨ ਮੰਗਾਂ ਦੀ ਪੂਰਤੀ ਤੱਕ ਲੜਿਆ ਜਾਊਗਾ। ਧੰਨਵਾਦ ਜੀ।
ਸਰ ਸਰ ਅੱਜ ਪੀਸੀ ਕੀਤੀ ਹੈ ਸੁਨੀਲ ਜਾਖੜ ਨੇ, ਉਹ ਕਹਿੰਦੇ ਅਜੇ ਮਿਸ਼ਰਾ ਟੈਨੀ ਨੂੰ ਟਿਕਟ ਦੇਣ ਦੀ ਤੁਸੀਂ ਗੱਲ ਕੀਤੀ ਹੈ, ਕਿਸਾਨਾਂ ਨੇ ਵਿਰੋਧ ਕਰਨਾ, ਯੂਪੀ ਜਾ ਕੇ ਕਰੋ।
ਦੇਖੋ, ਔਰ ਦੂਸਰਾ ਉਹਨੇ ਕਿਹਾ ਕਿ ਮਾਮਲਾ ਪੂਰਾ ਹਾਲੇ ਤੱਕ ਕੋਰਟ ਦੇ ਅੰਡਰ ਹੈ ਤੇ ਇਸ ਕਰਕੇ ਕੋਈ ਫੈਸਲਾ ਜਿਹੜਾ ਉਹ ਪਹਿਲਾਂ ਵਿਚਾਰਨਾ ਗਲਤ ਹੈਗਾ।
ਮੈਂ ਦਵਾਂ, ਦੇਖੋ, ਹਾਂ ਦੇਖੋ, ਇਹ ਉਹ ਬੰਦੇ ਨੇ ਜਿਹੜੇ ਹੁਣ ਜਿਹੜਾ ਕਾਂਗਰਸ ਦਾ ਲੀਡਰ ਮੇਰੇ ਦਿਮਾਗ ਚੋਂ ਨਿਕਲ ਗਿਆ, ਭਾਜਪਾ 'ਚ ਆ ਗਿਆ, ਐਮਪੀ ਦਾ, ਮੱਧ ਪ੍ਰਦੇਸ਼ ਦਾ, ਇਹ ਜਿਹੜਾ ਸਾਬਕਾ ਮੁੱਖ ਮੰਤਰੀ ਵੀ ਕਮਲਨਾਥ, ਠੀਕ ਆ, ਸੁਣ ਲਓ, ਨਹੀਂ ਚਲੋ ਹੁਣ ਤਾਂ ਉਧਰ ਗਿਆ ਨਾ, ਠੀਕ ਆ, ਨਹੀਂ ਜੀ, ਠੀਕ ਆ, ਇਹ ਉਹਨਾਂ ਨੂੰ ਕਿੰਨਾ ਕ੍ਰਿਟਿਸਿਜ਼ਮ ਕਰਦੇ ਗਿਆ ਜੀ, ਹੁਣ ਉਹਦੇ ਬਾਰੇ ਚੁੱਪ ਆ।
ਕਹਿ ਦੋ, ਕਹਿ ਦੋ।
ਮੈਂ ਕਹਿੰਦਾ ਵੀ ਤੁਹਾਡੀ ਭਾਜਪਾ ਦੇਸ਼ ਦੀ ਪਾਰਟੀ ਆ, ਤੁਹਾਡੀ ਪਾਰਟੀ ਦੇ ਵਿੱਚ ਕਿਸਾਨਾਂ ਦੇ ਕਾਤਲ ਨੇ, ਜਿਹਨੂੰ ਦੁਨੀਆ ਜਾਣਦੀ ਆ, ਜੀਨੀਅਸ ਕ੍ਰਾਈਮ ਕੀਤਾ ਉਹਨਾਂ ਨੇ। ਭਲਾ ਥਾਰ ਗੱਡੀ ਕਿਹੜੇ ਮੁਲਕ ਦੇ ਬੰਦੇ, ਸੁਨੀਲ ਜਾਖੜ ਜੀ ਚਾਹਣ ਮੈਂ ਦੋਹਰੇ ਵੀਡੀਓ ਦਿਖਾ ਦੇਣਾ ਉਹਨਾਂ ਨੂੰ। ਕੀ ਮਤਲਬ ਵੀ ਜਿੰਨਾ ਤੇ ਇੱਕ ਸੌ ਵੀਹ ਬੀ ਦਾ ਪਰਚਾ ਵਾ, ਇਹ ਐਫ ਆਈ ਆਰ ਚ ਦਰਜ ਆ, ਉਹਨਾਂ ਨੂੰ ਤੁਸੀਂ ਟਿਕਟ ਦੇ ਰਹੇ ਹੋ, ਪੂਰੀ ਦੁਨੀਆ ਜਾਣਦੀ ਆ, ਉਹਦਾ ਮੁੰਡੇ ਨੇ ਕਤਲ ਕੀਤਾ, ਸਾਰਾ ਕੁਝ ਆ, ਗੋਲੀਆਂ ਚਲਾਈਆਂ। ਇਹਦਾ ਮਤਲਬ ਆ ਜਿਹੜੀ ਅਸੀਂ ਸਰਦਾਰ ਸ਼੍ਰੀ ਸੁਨੀਲ ਜਾਖੜ ਕੋ ਆਸ ਰੱਖਦੇ ਸੀ ਵੀ ਇੱਕ ਸੱਚਾ ਪੰਜਾਬੀ ਆ, ਉਹਨੂੰ ਭਾਜਪਾ ਤੋਂ ਅਸਤੀਫਾ ਦੇਣਾ ਚਾਹੀਦਾ ਸੀ, ਜੋ ਕੁਝ ਉਹ ਕਰ ਰਹੇ ਨੇ, ਜੋ ਸਾਡੇ ਬਾਰਡਰਾਂ ਤੇ ਹੋਇਆ। ਭਲਾ ਕੇਂਦਰ ਸਰਕਾਰ ਨੇ ਜੋ ਕੁਝ ਸਾਡੇ ਨਾਲ ਕੀਤਾ ਉਹ ਯੂਪੀ 'ਚ ਕੀਤਾ, ਪੰਜਾਬ 'ਚ ਹੋਇਆ, ਤੁਸੀਂ ਉਹਦਾ ਕੋਈ ਜਵਾਬ ਮੰਗਦੇ ਜੇ ਜਾਂ ਉਹਨਾਂ ਦੀ ਪਾਰਟੀ ਤੋਂ ਅਸਤੀਫਾ ਦਿੰਦੇ ਜੇ? ਇਹ ਭਾਜਪਾ ਨੂੰ ਪ੍ਰੋਟੈਕਟ ਕਰਨ ਵਾਲੀ ਗੱਲ ਆ, ਔਰ ਮੈਂ ਕਹਿੰਦਾ ਵੀ ਇਹ ਬੇਸ਼ਰਮੀ ਦੀ ਹੱਦ ਟੱਪਣ ਵਾਲੀ ਗੱਲ ਆ ਜੋ ਸੁਨੀਲ ਜਾਖੜ ਜੀ ਕਹਿ ਰਹੇ ਆ।
ਨਾਲ ਦੀ ਨਾਲ ਕਹਿੰਦੇ ਮੁੰਡੇ ਮਰਵਾਉਣ ਦਾ ਕੰਮ ਕਰ ਰਹੇ ਆ ਬਾਰਡਰ ਤੇ, ਜਿਸ ਤਰੀਕੇ ਦਾ ਧਰਨਾ ਪ੍ਰਦਰਸ਼ਨ ਹੋਇਆ ਹੈਗਾ, ਲਾਲ ਕਿਲੇ ਦਾ ਉਹਨਾਂ ਵੱਲੋਂ ਜ਼ਿਕਰ ਕੀਤਾ ਗਿਆ, ਕਹਿੰਦੇ ਲਾਲ ਕਿਲੇ ਦੀ ਜਿਹੜੀ ਘਟਨਾ ਹੋਈ ਸਾਰੇ ਦੇਸ਼ ਨੇ ਉਸ ਤੋਂ ਬਾਅਦ ਅੱਤਵਾਦੀ ਕਹਿਣਾ ਸ਼ੁਰੂ ਕਰਤਾ ਹੈਗਾ।
ਕੌਣ ਕਹਿੰਦੇ ਆ?
ਸੁਨੀਲ ਜਾਖੜ ਦੇ ਵੱਲੋਂ।
ਬੋਲ। ਦੇਖੋ, ਦੇਸ਼ ਦੀ ਰਾਜਧਾਨੀ ਵਿੱਚ ਜਾਣਾ ਹਰੇਕ ਦਾ ਸੰਵਿਧਾਨਕ ਹੱਕ ਹੈਗਾ ਵਾ, ਠੀਕ ਹੈ ਜੀ, ਔਰ ਇਹ ਹੱਕ ਕੋਈ ਸਾਥੋਂ ਖੋਹ ਨਹੀਂ ਸਕਦਾ। ਹੁਣ ਸੁਨੀਲ ਜਾਖੜ ਜੀ ਕੋ ਕਮਾਂਡ ਸਾਂਭੀ ਗਈ ਆ ਵੀ ਜਿਹੜੇ ਨਿਸ਼ਾਨਾ ਮੋਦੀ ਸਰਕਾਰ ਹੋ ਰਹੀ ਆ ਉਹ ਅੱਗੇ ਆਉਣ। ਇਹ ਕਮਾਂਡ ਪਹਿਲੋਂ ਇਧਰੋਂ ਦੋ ਲੀਡਰ ਹੋਰ ਸੀਗੇ, ਗਰੇਵਾਲ ਸਾਹਿਬ ਹੁੰਦੇ ਸੀ ਪਹਿਲੋਂ, ਔਰ ਇੱਕ ਹੋਰ ਸੀਗੇ, ਮੈਨੂੰ ਨਾਮ ਭੁੱਲ ਗਿਆ ਉਹਨਾਂ ਦਾ, ਹਾਂ ਜੈਨੀ ਜੀ, ਉਹ ਪਹਿਲੋਂ ਸਾਂਭ ਕੇ ਰੱਖੇ।
ਸੁਨੀਲ ਜੈਨੀ।
ਹੁਣ ਇਹ ਨਵੇਂ ਆ ਗਏ ਬਾਈ, ਇਹ ਹੁਣ ਇਹ ਸਾਂਭਣਗੇ ਵੀ ਇਹ ਨਵੀਆਂ ਕੰਟਰੋਵਰਸੀਆਂ ਪਾ ਕੇ ਮੋਦੀ ਸਾਹਿਬ ਵੱਲੋਂ ਧਿਆਨ ਕਿੱਦਾਂ ਭਟਕਾਇਆ ਜਾਵੇ। ਔਰ ਜਿਹੜੀ ਅਸੀਂ ਗੱਲ ਕਰਦੇ ਸੀ ਵੀ ਇਹ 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 ਜਿਹੜਾ ਨੈਰੇਟਿਵ ਸਾਡੇ ਖਿਲਾਫ ਸਿਰਜਿਆ ਜਾ ਰਿਹਾ ਵੀ ਇਹ ਖਾਲਿਸਤਾਨੀ ਆ, ਇਹ ਅੰਦੋਲਨ ਕੱਲਾ ਪੰਜਾਬ ਦਾ ਵਾ, ਕਈ ਕਹਿੰਦੇ ਇਹ ਅੰਦੋਲਨ ਕੱਲਾ ਕਾਂਗਰਸੀਆਂ ਦਾ ਵਾ, ਕੋਈ ਕਹਿੰਦੇ ਭਾਜਪਾ ਵਾਲਿਆਂ ਦਾ ਵਾ। ਹੁਣ ਭਾਜਪਾ ਬਿਆਨ ਕਿਸੇ ਕਿਸਮ ਦੀ ਦੇ ਰਹੀ ਹੈ, ਦੇਖ ਲਿਓ। ਤਾਂ ਮੈਨੂੰ ਨਹੀਂ ਲੱਗਦਾ ਉਹਨਾਂ ਦੇ ਬਿਆਨਾਂ ਵਿੱਚ ਕੋਈ ਦਮ ਆ। ਜਿਹੜਾ ਫਿਰਕੂ ਪੱਤਾ ਭਾਜਪਾ ਖੇਡਦੀ ਹੁੰਦੀ ਆ ਉਹੀ ਖੇਡ ਰਹੇ ਨੇ ਉਹ।
ਪੰਧੇਰ ਸਾਹਿਬ, ਐਸਕੇਐਮ ਦੇ ਨਾਲ ਕੋਈ ਸੋਚਿਆ ਉਸ ਪ੍ਰਸਤਾਵ ਬਾਰੇ?
ਮੇਰੀ ਬੇਨਤੀ ਆ, ਅੱਜ ਸ਼ਹੀਦੀ ਸਮਾਗਮ 'ਚ ਬੈਠੇ ਆ, ਭਰਾ ਸਾਡਿਆਂ ਦੇ ਪ੍ਰਸਤਾਵ ਤੇ ਰਮਾਨ ਨਾਲ ਡਿਸਕਸ ਕਰਾਂਗੇ, ਉਹਨਾਂ ਨਾਲ ਗੱਲ ਕਰਾਂਗੇ। ਹੋਰ ਕੁਐਸਚਨ ਲੈ ਲਈ ਅੱਜ ਦੇ ਸੰਬੰਧ ਨਾਲ।
ਕੋਈ ਬੈਠਕ ਦਾ ਸਮਾਂ ਨਿਸ਼ਚਿਤ ਕੀਤਾ ਗਿਆ ਜੀ?
ਐਸਕੇਐਮ ਨੇ ਤੁਹਾਡੇ ਤੇ ਇਲਜ਼ਾਮ ਲਾਇਆ ਕਿ ਤੁਸੀਂ ਐਸਕੇਐਮ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਹੋ।
ਮੈਂ ਫੇਰ ਕਿਹਾ, ਇਹਨਾਂ ਸਵਾਲਾਂ ਦੇ ਜਵਾਬ ਅਗਲੀ ਪੀਸੀ 'ਚ ਦੇ ਲਾਂਗੇ।
ਬਾਕੀ ਸਾਰੇ ਐਲਾਨ ਕਰ ਕਰਤੇ ਵੀ ਦੇ ਦਿਓ ਜਵਾਬ।
ਅੱਜ ਸ਼ਹੀਦੀ
ਇਹ ਵੀ ਰਾਜਨੀਤੀ ਹੋ ਗਈ ਜੀ, ਜਿਹੜੀ ਪਹਿਲਾਂ ਬੋਲਿਆ ਤੇ ਉਹਦੇ ਤੇ
ਇਹ ਵੀ ਰਾਜ।
ਸ਼ਹੀਦੀ ਸ਼ਹੀਦੀ ਨਾ, ਉਹ ਤਾਂ ਸਰਕਾਰ ਨਾਲ ਸਿੱਧੀ ਟੱਕਰ ਆ, ਠੀਕ ਆ, ਇਹਦੇ ਬਾਰੇ ਅਗਲੇ ਦਿਨਾਂ 'ਚ ਕਰ ਲਾਂਗੇ।
ਬੋਲਣ 'ਚ ਕੀ ਹਰਜ ਹੈ? ਇੱਕ।